ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਬਾਡਨ ਆਫ ਜਰਮਨੀ ਦੇ ਤੋਂ ਪਿੰਡ ਤੋਂ ਇੱਕ ਬੋਲ ਰਹੇ ਹਾਂ। ਅੱਜ ਤੁਹਾਡਾ ਸਾਡਾ ਪਹਿਲਾ ਬਲੌਗ ਜਰਮਨੀ ਤੋਂ। ਇਹ ਇੱਥੋਂ ਦੇ ਜੀ ਜਾਮਨ, ਇਹ ਕਾਫੀ ਹੁਣ ਪੱਕੇ ਹੋਏ ਨੇ ਤੇ ਇਹ ਨੇ ਐਪਲ ਦਾ ਪੇੜ, ਇਹ ਅਜੇ ਕੱਚੇ ਆ, ਇਹਨਾਂ ਨੂੰ ਬਣਨ ਤੇ ਥੋੜਾ ਟਾਈਮ ਲੱਗੇਗਾ। ਇੱਥੋਂ ਦੇ ਜਿਹੜੇ ਸੇਬ ਨੇ ਜੀ, ਉਹ ਬਹੁਤ ਰਸੀਲੇ ਨੇ, ਆਪਣੇ ਆਪ ਪੱਕਣ ਵਾਲੇ ਆਟੋਮੈਟਿਕਲੀ। ਇਹ ਆਪਣੇ ਤਰ੍ਹਾਂ ਦਵਾਈਆਂ ਨਾਲ ਨਹੀਂ ਪਕਾਏ ਜਾਂਦੇ। ਇਹ ਅੱਜ ਇੱਥੋਂ ਦਾ ਵਾਤਾਵਰਨ, ਅੱਜ ਥੋੜੀ ਬੱਦਲਵਾਈ ਹੋਈ ਹੋਈ ਹੈ ਤੇ ਸੁਹਾਣਾ ਮੌਸਮ ਬਣ ਰਿਹਾ। ਇਹ ਹੈ ਜੋਤਨੂਰ ਸਿੰਘ ਸਿੱਧੂ ਤੇ ਅਸੀਂ ਤੁਹਾਨੂੰ ਹੁਣ ਥੋੜਾ ਵਿਖਾਵਾਂਗੇ ਇੱਥੋਂ ਦੇ ਮਾਹੌਲ ਚਾਲ ਬਾਰੇ, ਇੱਥੋਂ ਦਾ ਜਰਮਨੀ ਦਾ।
ਅਗਲੇ ਪਿੰਡ ਜਾ ਰਹੇ ਹਾਂ।
ਅਸੀਂ ਇੱਥੋਂ ਅੱਜ ਇਹ ਅਗਲੇ ਪਿੰਡ ਜਾ ਰਹੇ ਹਾਂ। ਇਹ ਦੇਖੋ ਜੀ, ਇਹ ਨੇ ਸੇਬ, ਐਨ ਫੁੱਲ ਪੱਕ ਬਣ ਰਹੇ ਨੇ ਅਜੇ, ਇਹਨਾਂ ਨੂੰ ਬਣਦਿਆਂ ਟਾਈਮ ਲੱਗੂਗਾ। ਇਹ ਅਗਸਤ ਗੁਸਤ ਤੋਂ ਬਾਅਦ ਫਿਰ ਫੁੱਲ ਬਣਨਗੇ। ਇਹ ਸਾਈਕਲਿੰਗ ਰਾਈਡਿੰਗ ਹੋ ਰਹੀ ਹੈ ਇੱਥੇ ਬੱਚਿਆਂ ਦੀ।
ਇੱਥੋਂ ਦੇ ਖੇਤ ਰੋਡ ਵਿਖਾ ਰੋਡ।
ਇਹ ਇੱਥੋਂ ਦੇ ਖੇਤ ਨੇ, ਉਹ ਸਾਹਮਣੇ ਇੱਥੇ ਵਿੰਡ ਮਿੱਲਾਂ ਨੇ। ਇੱਥੇ ਕਾਫੀ ਜ਼ਿਆਦਾ ਵਿੰਡ ਮਿੱਲਾਂ ਵੇਖਣ ਨੂੰ ਮਿਲਦੀਆਂ ਨੇ। ਇੱਥੇ ਬਹੁਤ ਜ਼ਿਆਦਾ ਇੱਦਾਂ ਵਿੰਡ ਮਿੱਲਾਂ ਲੱਗੀਆਂ ਨੇ ਬਹੁਤ ਦੂਰ ਦੂਰ ਤੱਕ। ਇੱਥੇ ਫਸਲ ਕਣਕ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਕਣਕ ਬਹੁਤ ਪੱਕਣੀ ਪੱਕੀ ਹੋਈ ਹੈ ਪੂਰੀ ਤਰ੍ਹਾਂ। ਸਰ੍ਹੋਂ ਤੇ ਕਣਕ ਮੇਨ ਇੱਥੇ ਹੁੰਦੀ ਹੈ ਤੇ ਛੋਟੇ ਛੋਟੇ ਗੋਂਗਲੂ ਦੀ ਖੇਤੀ ਕੀਤੀ ਜਾਂਦੀ ਹੈ ਇੱਥੇ। ਬਹੁਤ ਵਧੀਆ ਵੈਦਰ ਹੈ। ਅਸੀਂ ਤੁਹਾਨੂੰ ਇਹ ਪਿੰਡ ਦਾ ਰਸਤਾ ਹੈ, ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ ਇੱਥੋਂ ਦੇ ਹੋਰ। ਔਰ ਇਹ ਜੋਤਨੂਰ ਨੇ ਅੱਜ ਇੱਥੋਂ ਪੇੜ ਤੋਂ ਪੱਕੇ ਹੋਏ ਲੀਚੂ ਤੋੜੇ ਨੇ, ਆਲੂ ਬੁਖਾਰੇ ਜਿਹਨੂੰ ਆਪਣੇ ਕਹਿੰਦੇ ਆ, ਔਰ ਬੜੇ ਟੇਸਟੀ ਨੇ। ਔਰ ਤੁਹਾਨੂੰ ਅੱਗੇ ਅਸੀਂ ਹੋਰ ਦਿਖਾਉਣੇ ਆ ਇੱਥੋਂ ਦਾ ਰੰਗ।
ਲਓ ਜੀ।
ਲਓ ਜੀ, ਇਹ ਅਸੀਂ ਆ ਗਏ ਆ ਥੋੜਾ ਅੱਗੇ ਹੋਰ। ਔਰ ਇਹ ਦੇਖੋ ਇੱਥੋਂ ਦੀਆਂ ਹੁਣ ਕਣਕਾਂ ਐਨ ਪੂਰੇ ਸਿਰੇ ਤੇ ਪੱਕੀਆਂ ਹੋਈਆਂ ਨੇ। ਇੱਥੋਂ ਦਾ ਪੂਰਾ ਮਾਹੌਲ ਬੱਦਲਵਾਈ ਮੌਸਮ 'ਚ ਹੋਈ ਹੋਈ ਥੋੜੀ ਅੱਜ।
ਆ ਕੁਛ ਹੋਰ ਹੋਣਾ।
ਇਹ ਇੱਥੋਂ ਦੇ ਪੇੜ ਦੇਖੋ, ਕਿੰਨੇ ਸਾਰੇ ਪੇੜ ਹੀ ਪੇੜ ਨੇ ਇੱਥੇ। ਇੱਥੇ ਜਰਮਨੀ ਦੀ ਸਭ ਨਾਲੋਂ ਵੱਡੀ ਗੱਲ ਵਧੀਆ ਇਹ ਹੈ ਕਿ ਇੱਥੇ ਇੱਕ ਤਾਂ ਪੇੜ ਪੌਦੇ ਬਹੁਤ ਜ਼ਿਆਦਾ ਲੋਕ ਲਾਉਂਦੇ ਨੇ। ਇੱਥੇ ਸਾਰਿਆਂ ਨਾਲੋਂ ਵੱਧ ਇਹ ਹੈ ਹਰਿਆਲੀ ਬਹੁਤ ਜ਼ਿਆਦਾ, ਇੱਥੋਂ ਖਿਆਲ ਰੱਖਿਆ ਇੱਥੋਂ ਦੇ ਲੋਕਾਂ ਨੇ। ਇੱਥੇ ਬਹੁਤ ਜ਼ਿਆਦਾ ਹਰਿਆਲੀ ਵਗੈਰਾ ਹੈ।
ਮਤਲਬ ਨੇਚਰ ਨੂੰ ਤੰਗ ਨਹੀਂ ਕੀਤਾ ਹੋਇਆ।
ਐਂਡ ਤੁਹਾਨੂੰ ਨੇਚਰ ਨੂੰ ਕੋਈ ਹਾਮੀ ਤੇ ਪਿਆਰ ਕਰਨ ਵਾਲੇ ਲੋਕ ਨੇ ਇੱਥੇ ਸਾਰੇ।
ਪਹਾੜ ਦੇ ਉੱਪਰ ਘਰ ਨੇ, ਕੋਈ ਪਹਾੜ ਕੱਟੇ ਨੇ, ਇੱਟਾਂ ਨਾਲ ਨਹੀਂ ਬਣਾਈ।
ਸਭ ਲੋਕਾਂ ਨੇ ਪਾਰਕਾਂ ਬਣਾਈਆਂ ਹੋਈਆਂ। ਆਹ ਇਹ ਦੇਖੋ, ਸਾਨੂੰ ਇੱਥੇ ਸਾਡੇ ਇੰਡੀਆ ਪੰਜਾਬ ਦੀ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ ਇਹਨਾਂ ਫਸਲਾਂ ਨੂੰ ਵੇਖ ਕੇ। ਕਣਕਾਂ ਪੂਰੀਆਂ ਪੱਕੀਆਂ ਹੋਈਆਂ ਨੇ।
ਕਣਕ ਪੱਕੀ ਹੈ। ਉਹ ਸਾਹਮਣੇ ਤੁਹਾਨੂੰ ਦਿਖ ਰਹੇ ਹੋਣੇ ਹਰੇ ਹਰੇ ਪਏ ਖੇਤ, ਇਹ ਗੋਂਗਲੂ ਲੱਗੇ ਹੋਏ ਨੇ ਇੱਥੇ। ਇਹਨਾਂ ਦੀ ਗੋਂਗਲੂਆਂ ਦੀ ਇੱਥੇ ਛੋਟੇ ਛੋਟੇ ਗੋਂਗਲੂ ਪੈਦਾ ਹੁੰਦੇ ਨੇ, ਫਿਰ ਉਹਨਾਂ ਤੋਂ ਅਗਾਂਹ ਖੰਡ ਬਣਾਈ ਜਾਂਦੀ ਹੈ ਇੱਥੇ ਗੋਂਗਲੂਆਂ ਦੀ। ਤੇ ਬਹੁਤ ਜ਼ਿਆਦਾ ਵਿੰਡ ਮਿਲ ਨੇ ਇੱਥੇ ਲੱਗੇ ਹੋਏ। ਇੱਕ ਤਾਂ ਇੱਕ ਹਰਿਆਲੀ ਬਹੁਤ ਹੈ ਔਰ ਇੱਥੇ ਮੇਨ ਫਸਲ ਕਣਕ ਔਰ ਸਰ੍ਹੋਂ ਔਰ ਇਹ ਦੂਜਾ ਨਾ ਆਲੂ ਵਗੈਰਾ ਇੱਥੇ ਬਹੁਤ ਬੀਜੇ ਜਾਂਦੇ ਨੇ। ਔਰ ਸਾਰੇ ਇੱਥੇ ਪਾਣੀ ਦਾ ਜੁਗਾੜ ਕੁਦਰਤੀ ਤੌਰ 'ਤੇ ਹੀ ਹੈ, ਮੀਂਹ ਦੇ ਪਾਣੀ ਨਾਲ ਫਸਲਾਂ ਪੱਕਦੀਆਂ ਨੇ ਇੱਥੇ। ਸਭ ਕੁਝ ਕੁਦਰਤੀ ਤੌਰ 'ਤੇ ਹੀ ਹੈ, ਕੋਈ ਪਾਣੀ ਦਾ ਸੋਰਸ ਬੋਰ ਵਗੈਰਾ ਜਾਂ ਇੱਦਾਂ ਕੁਛ ਨਹੀਂ ਹੈ ਇੱਥੇ, ਸਿਰਫ ਉੱਦਾਂ ਹੀ ਕੁਦਰਤੀ ਤੌਰ 'ਤੇ ਹੀ ਹੈ। ਕਿ ਪੈਲੀਆਂ ਵੀ ਆਪਣੇ ਵਾਂਗੂ ਬਹੁਤ ਜ਼ਿਆਦਾ ਪੱਧਰੀਆਂ ਨਹੀਂ ਹੈ, ਉੱਚੀਆਂ ਨੀਵੀਆਂ। ਪਾਣੀ ਆਪਣੇ ਆਪ ਨੇਚਰ ਦਾ ਜ਼ਿਆਦਾ ਜਦੋਂ ਹੁੰਦਾ ਤਾਂ ਦੂਸਰੇ ਪਾਸੇ ਜਾ ਕੇ ਨਿਕਲਦਾ। ਜਿੱਦਾਂ ਤੁਸੀਂ ਇਹ ਦੇਖੋਗੇ, ਇਸ ਪਾਸੇ ਉੱਚੀ ਆ, ਅੱਗੇ ਪਾਸੇ ਜਾ ਕੇ ਨੀਵੀਂ ਆ ਪਾਣੀ ਥੱਲੇ।
ਪਹਾੜੀ ਤੇ ਫਸਲ ਨਹੀਂ।
ਤੇ ਇਹ ਤੁਹਾਨੂੰ ਦਿਖਾਉਣੇ ਆ ਇੱਥੋਂ ਦੇ ਹੋਰ ਫਲ। ਇਹ ਦੇਖੋ, ਫਲ ਦੇ ਬੂਟੇ ਬਹੁਤ ਨੇ ਇੱਥੇ। ਇਹ ਦੇਖੋ,
ਜਦੋਂ ਪਹਿਲਾਂ ਆਏ ਸੀਗੇ, ਆਹਾ ਇੱਥੇ ਕੋਈ ਘਾਹ ਵਗੈਰਾ ਨਹੀਂ ਸੀਗਾ, ਉਹ ਬੈਂਚ ਸਾਫ਼ ਸੀਗਾ। ਹੁਣ
ਇਹ ਫਸਲ ਕਰਕੇ ਹੁਣ ਥੋੜ੍ਹਾ ਇੱਥੇ ਘਾਹ ਵਗੈਰਾ ਹੋ ਗਿਆ, ਨਹੀਂ ਤਾਂ ਪਹਿਲਾਂ ਕੁਛ ਦਿਨ ਅਸੀਂ ਪਹਿਲਾਂ ਕਣਕਾਂ ਤੋਂ ਆਏ ਸੀ, ਉਦੋਂ ਛੋਟੀਆਂ ਛੋਟੀਆਂ ਕਣਕਾਂ ਸੀ, ਤਾਂ ਬਹੁਤ ਜ਼ਿਆਦਾ ਉਦੋਂ ਸਾਫ਼ ਸੁਥਰਾ ਸੀ ਇਸ ਇਲਾਕਾ।
ਆ ਪਾਰਕ,
ਤੇ ਇਹ ਪਾਰਕ ਹੈ ਇੱਥੋਂ ਦੇ ਬੱਚਿਆਂ ਲਈ, ਬਹੁਤ ਜ਼ਿਆਦਾ ਪਾਰਕਾਂ ਨੇ ਇਸ ਸਾਈਡ 'ਤੇ, ਸਾਰੇ ਛੋਟੀਆਂ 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 ਪਾਰਕਾਂ ਬਣੀਆਂ ਹੋਈਆਂ ਨੇ ਘੁਮਾਉਣ ਲਈ।
ਇਹ ਨਵੀਂ ਪਾਰਕ ਹੈ, ਉਹ ਨਵੀਂ ਪਾਰਕ ਲੱਗ ਰਹੀ ਹੈ। ਇੱਧਰ ਦੇਖੋ,
ਇਹ ਦੇਖੋ, ਪੂਰੇ ਪੇੜ ਫਲ ਨਾਲ ਭਰਿਆ ਹੋਇਆ ਹੈ। ਇਹ ਕੁਦਰਤੀ ਇੱਥੋਂ ਦੇ ਫਲ ਨੇ
ਬਿਨਾਂ ਰੇਹ ਸਪਰੇ ਤੋਂ।
ਔਰ ਬਿਨਾਂ ਰੇਹ ਸਪਰੇਅ ਤੋਂ ਬਣੇ ਹੋਏ ਫਲ ਤਿਆਰ ਹੁੰਦੇ ਆ ਔਰ ਰਸ ਆਉਂਦਾ ਇਹਨਾਂ ਵਿੱਚ। ਆਪਣੇ ਜਿੱਦਾਂ ਸੇਬ ਵਗੈਰਾ ਆਪਾਂ ਖਾਂਦੇ ਹਾਂ ਕਿ ਮੂੰਹ ਦੇ ਵਿੱਚ ਪਾਣੀ ਜਿਹਾ ਨਹੀਂ ਆਉਂਦਾ, ਇੱਥੇ ਖਾ ਕੇ ਤੁਹਾਨੂੰ ਰਸ ਜਿਹੜਾ ਨਾ ਜੂਸੀ ਫਰੂਟ ਮਿਲਦੇ ਨੇ। ਔਰ ਮਾਹੌਲ ਇਹ ਇੱਥੋਂ ਦਾ ਪੂਰੇ ਪਿੰਡ ਦਾ, ਇੱਥੋਂ ਦੇ ਨਜ਼ਾਰੇ, ਇਹ ਨਜ਼ਾਰੇ ਤਾਂ ਚਲੋ ਸਾਨੂੰ ਇੰਡੀਆ 'ਚ ਹੀ ਆਉਂਦੇ ਨੇ ਇੱਥੇ ਤਾਂ, ਬਟ ਇਹ ਜੋਤ ਨੂਰ ਚੈਰੀ ਖਾ ਰਿਹਾ, ਨਜ਼ਾਰੇ ਲੈ ਰਿਹਾ ਜਰਮਨੀ ਦੇ। ਆ ਇੱਥੋਂ ਥੋੜ੍ਹੇ ਵਿੰਡ ਮਿਲ ਤੁਹਾਨੂੰ ਹੋਰ ਨੇੜਿਓਂ ਦਿਖਣਗੇ ਔਰ ਬਹੁਤ ਜ਼ਿਆਦਾ ਨੇ ਵਿੰਡ ਮਿਲ। ਇਹ ਥੋੜ੍ਹਾ ਦੂਸਰੇ ਪਿੰਡ ਵਾਲਾ ਪਾਸਾ ਇਲਾਕਾ ਆ ਗਿਆ। ਇਸ ਤੋਂ ਬਾਅਦ ਉਹ ਸਾਹਮਣੇ ਤੁਹਾਨੂੰ ਦਿਖਣਗੇ, ਉਹ ਦੂਸਰੇ ਪਹਾੜੀ ਦਾ ਏਰੀਆ, ਉਹਦੇ ਪਰਲੇ ਪਾਸੇ ਵੀ ਉਹ ਦਿਖ ਰਹੇ ਹੋਣੇ ਤੁਹਾਨੂੰ ਵਿੰਡ ਮਿਲ ਚੱਲ ਰਹੇ ਨੇ। ਇਹ ਪੂਰਾ ਸਮਤਲ ਏਰੀਆ ਨਹੀਂ ਹੈ, ਬਹੁਤ ਉੱਚੇ ਨੀਵੇਂ ਘਰ ਨੇ, ਕਿਤੇ ਉਚਾਈ ਆ ਜਾਂਦੀ ਹੈ, ਕਿਤੇ ਨੀਵੀਂ ਆ ਜਾਂਦੇ ਆ, ਕਿਤੇ ਫਿਰ ਉੱਪਰ ਆ ਜਾਂਦੇ ਆ।
ਦਰਖਤ ਲਾਏ ਫੁੱਲ ਕੇ।
ਤੇ ਫਰੂਟ ਵਗੈਰਾ ਇੱਥੇ, ਸਬਜ਼ੀਆਂ, ਫਰੂਟ। ਤੇ ਉਹ ਸਾਹਮਣੇ ਜਿਹੜਾ ਦਿਖ ਰਿਹਾ ਇਹ ਨਾਲ ਦਾ ਪਿੰਡ ਹੈ, ਇਸ ਤੋਂ ਅਗਲਾ ਪਿੰਡ ਹੈ। ਹੁਣ ਅਸੀਂ ਚੱਲਦੇ ਹਾਂ ਥੋੜਾ ਉਸ ਪਾਸੇ ਨੂੰ, ਉੱਥੇ ਦੇਖ ਕੇ ਆਉਣੇ ਆ ਕੀ ਮਾਹੌਲ ਆ।
ਮੈਂ ਦੋ ਮਿੰਟ ਪਾਰਕ ਚ ਚੱਲਾਂ।
ਇਹ ਦੇਖੋ ਜੀ, ਇਹ ਹੈ ਚੈਰੀਆਂ ਇੱਥੋਂ ਦੀਆਂ, ਐਨ ਰਸ ਭਰੀਆਂ ਪਈਆਂ ਨੇ ਇਸ ਟਾਈਮ। ਚੈਰੀ ਪੂਰੀ ਤਰ੍ਹਾਂ ਪੱਕੀਆਂ ਹੋਈਆਂ ਨੇ, ਬਹੁਤ ਸੋਹਣੇ, ਬਹੁਤ ਮਿੱਠੀਆਂ ਨੇ, ਐਨ ਰਸ ਨਾਲ ਭਰੇ ਹੋਏ ਨੇ ਫਰੂਟ। ਇਹ ਨਾ ਇੱਥੇ ਪੱਕੀਆਂ ਹੀ ਕਣਕਾਂ ਦੇ ਵਿੱਚ ਇਹਨਾਂ ਨੇ ਪੱਕੀਆਂ ਹੀ ਪੈੜ ਬਣਾਏ ਹੋਏ ਆ ਟਰੈਕਟਰਾਂ ਦੇ, ਜਿੱਥੇ ਇੱਥੋਂ ਦੇ ਵਿੱਚੋਂ ਹੀ ਲੰਘ ਕੇ ਇਹ ਵਾਰ-ਵਾਰ ਸਪਰੇਅ ਵਗੈਰਾ ਜਾਂ ਕੁਝ ਵੀ ਕਰਦੇ ਨੇ ਜੋ ਵੀ, ਇਹ ਇੱਥੋਂ ਦੀ ਹੀ ਲੰਘਦੇ। ਪੱਕੇ ਪੈੜ ਨੇ ਇਹਨਾਂ ਦੇ ਬਣੇ ਹੋਏ ਸਾਰੇ ਖੇਤ ਵਿੱਚ।
ਉੱਥੋਂ ਉੱਥੋਂ ਕਣਕ ਵੀ ਹਰੀ ਹੈ।
ਇਹ ਬਸ ਉਹਨਾਂ ਵਿੱਚੋਂ ਦੀ ਲੰਘਾਉਂਦੇ ਨੇ। ਇਹਨਾਂ ਕੋਲੇ ਸਪਰੇਅ ਜਾਂ ਉਹ ਕਰਨ ਦਾ ਜੋ ਵੀ ਕਰਦੇ ਨੇ। ਤੇ ਟੈਂਕ ਜਿਹੜੇ ਉਹ ਬਹੁਤ ਵੱਡੇ ਆ ਦੋਨਾਂ ਸਾਈਡਾਂ ਦੇ, ਬਹੁਤ ਵੱਡੇ ਵੱਡੇ ਇਹਨਾਂ ਨੇ ਪਾਈਪਾਂ ਵਾਲੇ ਲਾਏ ਹੁੰਦੇ ਨੇ ਜਿਹਨਾਂ ਨੇ ਕਰਦੇ ਆ। ਤੇ ਚਲੋ ਆਪਾਂ ਹੁਣ ਚੱਲਦੇ ਆ ਨੈਕਸਟ ਪਿੰਡ ਹੌਲੀ ਹੌਲੀ। ਤੇ
ਉਹ ਉੱਥੇ ਜਾ ਕੇ ਲਾਈ ਹੋਈ।
ਲਓ ਜੀ, ਮਿੱਤਰਾਂ ਨੇ ਚੱਕ ਲਿਆ ਡੰਡੇ ਕਿ ਜਾਂਦੇ ਜਾਂਦੇ ਹੁਣ ਅਸੀਂ ਇਹ ਗੱਬੂ ਜੋਸ਼ੇ ਤੋੜਨੇ ਆ ਰਾਹ 'ਚ ਫੇਰ ਤੋਂ, ਤੇ ਤੋੜਨ ਭਾਵੇਂ ਨਾ ਤੋੜਨ, ਅਸੀਂ ਇਹ ਡੰਡੇ ਚੱਕ ਲਏ ਨੇ ਹੁਣ। ਜੇਬ ਭਰੀ ਸੀ, ਉਹ ਜੱਟ ਖਾ ਗਿਆ ਸਾਰੀ ਦੀ ਸਾਰੀ। ਤੇ ਹੁਣ ਜਾਂਦੇ ਹੋਏ ਗੱਬੂ ਗੋਸ਼ਿਆਂ ਨੂੰ ਫੇਰ ਕਹਿੰਦਾ ਅਸੀਂ ਫੜਨਾ। ਕਹਿੰਦੇ ਉਹ ਕਹਿੰਦੇ ਹੁੰਦੇ ਆ ਕਿ ਅਸੀਂ ਪੰਜਾਬ ਰਹੀਏ ਜਾਂ ਬਾਹਰ ਰਹੀਏ, ਅਸੀਂ ਤੋੜ ਕੇ ਖਾਣ ਦਾ ਸਾਨੂੰ ਸ਼ੌਂਕ ਵੱਖਰਾ ਹੀ ਰਹਿੰਦਾ। ਪਿੰਡਾਂ 'ਚ ਅਸੀਂ ਅਮਰੂਦ ਮੋਟਰਾਂ ਤੋਂ ਤੋੜਨ ਜਾਂਦੇ ਸੀ, ਕਿਸੇ ਦੀ ਮੋਟਰ ਤੇ ਲੱਗੇ ਹੋਣ ਦਾ। ਤੇ ਹੁਣ ਅਸੀਂ ਆ ਗਏ ਆ ਇੱਥੇ, ਤੇ ਹੁਣ ਇੱਥੇ ਲੱਗੇ ਦਰਖਤਾਂ ਨੂੰ ਫਿਰ ਇਹਨਾਂ ਨੂੰ ਤਾਂ ਪਤਾ ਲੱਗਣਾ ਚਾਹੀਦਾ ਕਿ ਬੰਦੇ ਪੰਜਾਬ ਤੋਂ ਆ ਗਏ ਨੇ।
ਸਾਰਾ ਕਿਸੇ ਦਾ
ਤੇ ਤੋੜ ਤੋੜ ਕੇ ਹੁਣ ਇੱਥੋਂ ਦਾ ਮਾਲ ਛਾਲ ਖਾਵਾਂਗੇ। ਲਓ ਜੀ, ਇਹ ਹੈ ਅਗਲਾ ਪਿੰਡ ਹੋਸਟਨ।
ਹੂੰ
ਇਹ ਹੈ ਜੀ ਅਗਲਾ ਪਿੰਡ ਹੋਸਟਨ, ਇੱਕ ਕਿਲੋਮੀਟਰ ਦੀ ਦੂਰੀ ਤੇ।
ਕਿਲੋਮੀਟਰ ਦੀ ਦੂਰੀ।
ਹੁਣ ਆਪਾਂ ਚੱਲਦੇ ਚੱਲਦੇ ਦੇਖਦੇ ਹਾਂ ਇੱਧਰਲਾ ਮਾਹੌਲ।
ਉਹ ਅੱਗੇ ਕਬਰਸਤਾਨ।
ਤੇ ਅੱਜ ਮਾਹੌਲ ਵਧੀਆ ਬਣਿਆ ਹੋਇਆ ਇੱਥੋਂ ਦਾ। ਇੱਧਰ ਦੇਖੋ, ਇੱਧਰ ਵੀ ਫਰੂਟ ਹੀ ਫਰੂਟ ਨੇ।
ਹਾਂ, ਪੂਰਾ ਫਰੂਟਫੁਲ ਬਣਿਆ। ਆ ਐਪਲ ਤੋੜਿਆ ਮੈਂ।
ਹੁਣ
ਐ ਉਹ ਡਿੱਗਾ ਹੀ।
ਇੱਥੋਂ ਦਾ ਮਾਹੌਲ ਹੋਇਆ ਪਿਆ ਫਰੂਟ ਦੇ, ਫਰੂਟ ਫਰੂਟ ਫਰੂਟਾਂ ਵਾਲਾ ਮੌਸਮ ਹੋਇਆ ਹੈ
ਫਰੂਟ ਚੱਲ ਰਹੀ ਹੈ। ਫਰੂਟਫੁਲ।
ਇੱਥੋਂ ਦਾ। ਸਾਰੇ ਹੁਣ ਕਿਤੇ ਫਰੂਟ ਹੀ ਫਰੂਟ ਹੋਏ ਪਏ ਨੇ, ਸੇਬ, ਲੂਚੀ, ਯਾਰਾ ਵਗੈਰਾ ਬਹੁਤ ਕੁਝ ਲੱਗਾ ਹੋਇਆ। ਆਹ ਦੇਖੋ, ਐਨ ਸਾਰੇ ਕਿਤੇ ਲੱਗੇ ਹੀ ਪਏ ਨੇ, ਅਜੇ ਬਣ ਜਾਣਗੇ। ਔਰ ਇਹ ਲੋਕ ਤੋੜ ਕੇ ਖਾਣ ਦੇ ਸ਼ੌਕੀਨ ਇੰਨੇ ਜ਼ਿਆਦਾ ਹੈ ਨਹੀਂ ਆਪ। ਇਹ ਜਿਹੜੇ ਇਹ ਬਸ ਲਾਏ ਲੋਕਾਂ ਨੇ, ਇਹਨਾਂ ਦੇ ਤਾਂ ਇਦਾਂ ਹੀ ਗਲ ਗੁਲ ਜਾਂਦੇ ਨੇ।
ਬਸ ਸੋ ਆਹ ਵੀ ਬੜਾ ਹੈਲਦੀ ਫੂਡ ਆ।
ਔਰ ਅਸੀਂ ਜਿਹੜੇ ਆਪਣੇ ਲੋਕ ਨੇ,
ਆਹ ਲਾਲ ਲਾਲ ਜਿਹਾ ਗਾਨਸ ਬੇਰ। ਆਏ ਹਾਏ,
ਇਹ ਰਹੀਆਂ ਜੀ, ਇਹ ਆ ਨਾਸ਼ਪਤੀਆਂ ਦਾ ਪੇੜ ਤੇ ਫਰੂਟ ਹੀ ਫਰੂਟ ਨੇ। ਨਾ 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 ਤੋੜ, ਨਾ ਤੋੜ, ਅਜੇ ਕੱਚੇ ਨੇ। ਦੇਖੋ ਜੀ, ਸਾਰੇ ਹਾਲੇ ਹਰਿਆਲੀ ਚੈੱਕ ਕਰੋ ਤੁਸੀਂ, ਇੰਨੀ ਹਰਿਆਲੀ ਹੈ ਕਿ
ਆ ਆ ਵੀ ਫਰੂਟ ਆ। ਗਾਨਸ ਬੇਰ ਦਵਾਈ ਵਗੈਰਾ।
ਸਾਰੇ ਪਾਸੇ ਹਰਿਆਲੀ ਹਰਿਆਲੀ ਹੈ ਕਿਤੇ ਵੀ ਹੈ। ਪੇੜ ਬਹੁਤ ਜ਼ਿਆਦਾ ਨੇ ਇਹਦੇ ਮਗਰਲੇ ਪਾਸੇ, ਹਾਲਾਂਕਿ ਅਜੇ ਘਰ ਨੇ ਇੱਥੇ ਲੋਕਾਂ ਦੇ, ਫਿਰ ਵੀ ਦੇਖੋ ਕਿੰਨੇ ਸੰਘਣੇ ਪੇੜ ਨੇ ਇਸ ਪਾਸੇ ਲੱਗੇ ਹੋਏ ਸਾਰੇ ਪਾਸੇ। ਤੇ
ਹਾਂਜੀ।
ਅਗਲਾ ਪਿੰਡ ਆ ਗਿਆ ਜੀ ਹੋਸਟਨ। ਤੇ
ਘੋੜਿਆਂ ਵਾਲਾ ਕਿੱਥੇ?
ਇਸ ਤੋਂ ਬਾਅਦ ਇਹਨਾਂ ਦਾ ਜਿਹੜਾ ਪਾਣੀ ਵੇਸਟ ਹੋ ਕੇ ਜਾਂਦਾ ਨਾ, ਉਹ ਵੀ ਇੱਕ ਜਗ੍ਹਾ ਪਹਿਲਾਂ ਇਕੱਠਾ ਹੁੰਦਾ, ਉੱਥੋਂ ਪਾਣੀ ਨੂੰ ਅਗਾਂਹ ਫਿਰ ਡਿਵਾਈਡ ਕਰਕੇ ਭੇਜਦੇ ਆ। ਕੁਛ ਮਲਬੇ ਤੋਂ ਇਹ ਬਿਜਲੀ ਵਗੈਰਾ ਪੈਦਾ ਕਰਦੇ ਆ ਤੇ ਕੁਛ ਤੋਂ ਕੁਛ ਲਈ ਜਿੱਥੇ ਕਿਤੇ ਬਹੁਤ ਜ਼ਿਆਦਾ ਪਾਣੀ ਦੀ ਜ਼ਰੂਰਤ ਹੈ ਖੇਤ ਕਿਸੇ ਨੂੰ ਬਾਈ ਚਾਂਸ ਕਿਤੇ ਉੱਥੇ ਦਿੰਦੇ ਆ, ਜਿੱਦਾਂ ਕਿ ਇਹ ਗੋਂਗਲੂ ਵਗੈਰਾ ਲਾਉਂਦੇ ਆ ਉਹਨਾਂ ਲਈ, ਬਟ ਵੈਸੇ ਜ਼ਰੂਰ ਨਹੀਂ।
ਆ ਜਾਓ ਇੱਧਰ ਸਾਈਡ ਕਰਕੇ ਖੇਤਾਂ ਲਈ। ਆ ਜਾਓ ਇੱਧਰ ਆ ਜਾਓ।
ਇਹ ਇੱਥੋਂ ਦੇ ਜੀ ਆਪਣੇ ਪੰਜਾਬੀਆਂ ਦੇ ਸਿਵੇ ਤੇ ਇਹਨਾਂ ਦੇ ਕਬਰਸਤਾਨ। ਇਹ ਸਾਹਮਣੇ ਹੈਗਾ ਜੀ ਘੋੜਿਆਂ ਦਾ ਅਸਤਬਲ।
ਸੋਹਣੇ ਬਣਾਏ ਹੋਏ।
ਘੋੜੇ ਇਸ ਟਾਈਮ ਨਹੀਂ ਹੈਗੇ, ਪਰ ਇਹ ਅਸਤਬਲ ਬਣਿਆ ਉਹਨਾਂ ਦਾ। ਇੱਥੇ ਖੁੱਲ੍ਹੇ ਹੀ ਘੋੜੇ ਚੱਲ ਤੁਰਦੇ ਫਿਰਦੇ ਰਹਿੰਦੇ। ਅੱਜ ਮੌਸਮ ਕਰਕੇ ਬਾਹਰ ਅੱਜ ਦੇਖ ਨਹੀਂ ਰਹੇ, ਬਟ ਇੱਥੇ ਇਹ ਆ ਅਸਤਬਲ ਘੋੜਿਆਂ ਦਾ।
ਵੀਡੀਓ ਬਣਾ ਲਓ।
ਤੇ
ਆਓ ਤੁਹਾਨੂੰ ਥੋੜਾ ਬਹੁਤ ਪੂਰਾ ਡੈਕੋਰੇਟ ਰੱਖੇ, ਸੈਰ ਵੀ ਕਰਦੇ ਨੇ ਲੋਕ।
ਇਹ ਇੱਥੋਂ ਦੇ ਹੋ ਗਏ ਇਹਨਾਂ ਦੇ, ਤੇ ਛੋਟਾ ਜਿਹਾ। ਔਰ ਜਦੋਂ ਅਸੀਂ ਦੂਸਰੇ ਪਿੰਡ ਨੂੰ ਜਾਂਦੇ ਹਾਂ, ਇੱਕ ਉਹ ਇਹ ਤੋਂ ਦੂਸਰੇ ਸਾਈਡ ਨੂੰ ਇੱਕ ਪਿੰਡ ਆ, ਉੱਥੇ ਬਹੁਤ ਉੱਥੇ ਬਹੁਤ ਜ਼ਿਆਦਾ ਨੇ।
ਆਪਣੇ ਪਿੰਡ 'ਚ ਹੀ ਪੈ ਜਾਂਦਾ।
ਔਰ ਇਹ ਸਾਰਾ ਆ ਗਿਆ ਜੀ ਜਿਸ ਪਿੰਡ 'ਚ ਅਸੀਂ ਰਹਿੰਦੇ ਹਾਂ,
ਉਹ ਸੜਕ ਦੇ ਵਿਚਾਲੇ ਖੜ ਗਿਆ। ਪਿੰਡ ਆ ਗਿਆ ਤੀਸਰਾ ਪਿੰਡ।
ਉਹਦੇ ਨਾਲ ਦਾ ਪਿੰਡ ਹੈ ਇਹ ਪਾਡਨੇਡਰੋਫ।
ਤੇ ਇਹੀ ਆਪਣਾ ਹੀ ਆ।
ਇਹਦੇ ਨਾਲ ਉਹ ਅੱਗੇ ਦਿਖ ਰਿਹਾ ਛੋਟਾ ਜਿਹਾ ਦੂਰ ਉਹ ਵਿਨਿੰਗ ਹਾਊਸ। ਤੇ ਇੱਦਾਂ ਹੀ ਆ ਨਾਲ ਨਾਲ ਪਿੰਡ ਨੇ ਛੋਟੇ ਛੋਟੇ। ਤੇ
ਪਾਪਾ, ਰੋਡ ਤੇ
ਬਾਡਨਡੋਰਫ ਥੋੜਾ ਪਿੰਡ ਸ਼ਹਿਰ ਮਿਕਸਰ ਜਿਹਾ, ਬਹੁਤ ਜ਼ਿਆਦਾ ਨਾ ਪੇਂਡੂ ਹੈ ਨਾ ਸ਼ਹਿਰੂ ਹੈ, ਮਤਲਬ ਸਾਰਾ ਕੁਝ ਜਿੱਦਾਂ ਇਹ ਆ ਹੋਸਟਨ ਹੈ, ਇਹ ਛੋਟਾ ਜਿਹਾ ਪਿੰਡ ਟਾਈਪ ਹੀ ਹੈ, ਮਤਲਬ ਇੱਥੇ ਸਿਰਫ ਪੇਂਡੂ, ਇੱਥੇ ਇੰਨੇ ਜ਼ਿਆਦਾ ਮਾਹੌਲ ਚਾਲ ਨਹੀਂ ਹੈਗਾ ਕਿ ਮਤਲਬ ਸੁਪਰ ਮਾਰਕੀਟ ਵਗੈਰਾ ਇੱਥੇ ਨਹੀਂ ਹੈ, ਇਹਨਾਂ ਨੂੰ ਦੂਸਰੇ ਪਿੰਡ ਜਾਣਾ ਪੈਂਦਾ।
ਰੋਡ ਤੇ ਸ਼ਾਪਿੰਗ ਮਾਰਟ ਹਰ ਕਿਤੇ ਹੀ ਨੇ। ਇਹ ਰੂਡਨਬਰਗ ਨਹੀਂ ਆ ਗਿਆ?
ਜਿੱਦਾਂ ਉੱਥੇ ਸਭ ਕੁਝ ਨਾਲ ਦੀ ਕੁਛ ਡਿਸਟੈਂਸ 'ਤੇ ਸਾਨੂੰ ਸਾਰਾ ਕੁਝ ਮਿਲ ਜਾਏਗਾ, ਬੱਸ ਵਗੈਰਾ, ਟ੍ਰੇਨ ਦਾ ਸਟੇਸ਼ਨ ਐਰਾ ਵਗੈਰਾ, ਸੁਪਰ ਮਾਰਕੀਟ ਸਭ
ਬਸ ਇੱਥੇ ਇੱਥੇ ਜ਼ਿਆਦਾਤਰ ਨਹੀਂ।
ਇੱਥੇ ਪਿੰਡ 'ਚ ਨਹੀਂ ਹੈ ਇੱਦਾਂ। ਜਿੱਦਾਂ ਉਹ ਦੇਖੋ ਸਾਹਮਣੇ ਹੁਣ ਉਹ ਤੁਹਾਨੂੰ ਦਿਖ ਰਹੀਆਂ ਹੋਣੀਆਂ ਪਹਾੜੀ ਦੇ ਕਣਕਾਂ ਨੇ, ਉਹ ਬੀਜੀਆਂ ਹੋਈਆਂ। ਉਹਨਾਂ ਦਾ ਲੈਵਲ ਸਭ ਦਾ ਇੱਦਾਂ ਉੱਪਰੋਂ ਥੱਲੇ ਨੂੰ, ਕਿ ਤਾਂ ਕਿ ਬਾਰਿਸ਼ਾਂ ਦਾ ਪਾਣੀ ਹੋਵੇ ਤੇ ਆਪਣੇ ਆਪ ਥੱਲੇ ਐਕਸਟਰਾ ਪਾਣੀ ਨਿਕਲ ਜਾਵੇ, ਕਿਉਂਕਿ ਫਿਰ ਇੱਥੇ ਕਣਕ ਤੇ ਸਰ੍ਹੋਂ ਵਗੈਰਾ ਹੀ ਹੈ ਇੱਧਰ। ਔਰ ਸਰ੍ਹੋਂ ਇੰਨੀ ਜ਼ਿਆਦਾ ਹੈ ਕਿ ਮੇਰੇ ਖਿਆਲ ਹੁਣ ਤਾਂ ਆਪਣੇ ਪੰਜਾਬ 'ਚ ਵੀ ਇੰਨੀ ਜ਼ਿਆਦਾ ਸਰ੍ਹੋਂ ਹੁੰਦੀ ਨਹੀਂ।
ਆ ਗੋਂਗਲੂ ਆ
ਜਦ ਸਰ੍ਹੋਂ ਦਾ ਟਾਈਮ ਸਟਾਰਟ ਹੋਇਆ ਸੀ, ਉਦੋਂ ਤਾਂ ਪੂਰੇ ਪਾਸੇ ਪੀਲਾ ਪੀਲਾ, ਸਾਰੇ ਪਾਸੇ ਪੀਲਾ ਦਿਖ ਰਿਹਾ ਸੀਗਾ ਸਾਰੇ ਪਾਸੇ। ਉਹ ਸਰ੍ਹੋਂ ਦੇ ਫੁੱਲ ਖਿੜੇ ਹੋਏ ਸੀਗੇ।
ਫੋਟੋ ਲਾ, ਉਹਦੀ ਵੀ ਅਸੀਂ ਫੋਟੋ ਲਾਵਾਂਗੇ।
ਤੇ ਉਹ ਹੁਣ ਅਗਲਾ ਜਦੋਂ ਆਪਣੇ ਵੀਡੀਓ ਅਗਲੇ ਆਉਣਗੇ, ਜਦੋਂ ਅਗਲੇ ਸਾਲ, ਉਹ ਫਿਰ ਦਿਖੇਗਾ ਆਲੂ।
ਗੋਂਗਲੂ
ਇਹ ਆ ਆਲੂਆਂ ਦੀ ਖੇਤੀ,
ਆਲੂ, ਇਹ ਤਾਂ ਗੋਂਗਲੂ ਨਹੀਂ ਸੀ।
ਇਹ ਆਲੂਆਂ ਦੀ ਖੇਤੀ ਹੈ ਜੀ।
ਗੋਂਗਲੂ ਵਾਲਾ ਪਿੱਛੇ ਸੀ।
ਉਹ ਗੋਂਗਲੂਆਂ ਵਾਲਾ ਦਾ ਖੇਤੂ ਉਹ ਆਪਣੇ ਦੂਸਰੇ ਪਾਸੇ ਤੋਂ ਸੀ, ਇਹ ਆਲੂਆਂ ਵਾਲਾ ਖੇਤ ਆ ਗਿਆ ਜੀ। ਇਹ ਆਲੂ ਲੱਗੇ ਹੋਏ ਨੇ ਇੱਥੇ, ਬਹੁਤ ਵੱਡਾ ਏਰੀਆ ਹੈ ਆਲੂਆਂ ਦਾ।
ਵਾਓ, ਬੜੀ ਤੇ ਮੇਰਾ ਕਾਫੀ।
ਤੇ ਇੱਥੋਂ ਦੇ ਆਲੂ ਨੇ।
ਚਲੋ,
ਤੇ ਇੱਥੇ ਇਹ ਵੀ ਆ ਕਿ ਜਦੋਂ ਇਹ ਆਲੂ ਪੱਟ ਲੈਂਦੇ ਨੇ, ਇਹ ਬੋਰੀਆਂ 'ਚ ਪੈਕ ਕਰਕੇ ਕਿਸਾਨਾਂ ਨੇ ਘਰੇ ਰੱਖੇ ਹੁੰਦੇ ਆ ਕਿ ਆਪਦਾ ਆਓ, ਆਲੂ ਲਓ, ਤੋਲੋ, ਉਹਨਾਂ ਰੇਟ ਲਾਇਆ ਹੁੰਦਾ, ਉੱਥੇ ਹੀ ਪੈਸੇ ਪਾ ਕੇ ਤੇ ਆਪਦਾ ਆਲੂ ਵਗੈਰਾ ਲੈ ਜਾਓ।
I think so ਇਹਦੇ ਵਾਸਤੇ ਆਪਾਂ ਨੂੰ ਸਪੈਸ਼ਲ ਚਾਹੀਦੀ ਹੈ ਜਾਣ ਵਾਸਤੇ।
ਇਮਾਨਦਾਰੀ ਔਰ ਸਭ ਚੀਜ਼ਾਂ ਨੇ
ਜਾਣਾ ਅੰਦਰ?
ਇੱਥੇ।
ਨਹੀਂ ਪਤਾ ਨਹੀਂ ਜਾਣਾ, ਮੈਂ ਚੱਲਦਾ। ਹਾਂ,
ਚੈੱਕ ਕਰੋ ਜੀ, ਇਹ ਦੇਖੋ ਜੀ, ਇੱਧਰਲੇ ਪਾਸੇ ਵੀ ਵਿੰਡ ਮਿਲ ਨੇ। ਇੱਥੇ ਵਿੰਡ ਮਿਲ ਜ਼ਿਆਦਾ ਇਸ ਕਰਕੇ ਨੇ ਕਿ ਇੱਥੇ ਦਾ ਇੱਕ ਤਾਂ ਹਵਾ ਬਹੁਤ ਚੱਲਦੀ ਰਹਿੰਦੀ ਆ ਹਰ ਟਾਈਮ ਹੀ, ਔਰ ਹਫਤੇ ਵਿੱਚ ਤਕਰੀਬਨ ਇੱਕ ਦੋ ਵਾਰੀ ਬਾਰਿਸ਼ ਵੀ ਹੁੰਦੀ ਆ, ਔਰ ਹਵਾ ਦਾ ਬਹੁਤ ਹੈ, ਮਤਲਬ ਜਿੱਦਾਂ ਆਪਣੇ ਹਨੇਰੀਆਂ ਟਾਈਪ ਆਉਂਦੀ, ਪਰ ਹਵਾ ਦੀ ਆਵਾਜ਼ ਇੱਦਾਂ ਹੁੰਦੀ ਆ, ਬਟ ਫੀਲਿੰਗ ਉਨੀ ਜ਼ਿਆਦਾ ਸਪੀਡ ਦੀ ਨਹੀਂ ਹੁੰਦੀ। ਹੁਣ ਵੀ ਜਿੱਦਾਂ ਦੇਖੋਗੇ ਤੁਸੀਂ, ਹਵਾ ਚੱਲ ਰਹੀ ਹੈ, ਆਵਾਜ਼ ਬਹੁਤ ਹੈ, ਬਟ ਇਹ ਨਹੀਂ ਹੈ ਕਿ ਫੀਲ 'ਚ ਉਨਾ ਜ਼ਿਆਦਾ ਨਹੀਂ ਹੈ ਕਿ ਫੀਲ ਹੋ ਰਹੀ ਆਪਣੇ ਜਿੱਦਾਂ ਇੱਕਦਮ ਹਨੇਰੀਆਂ ਤੂਫਾਨ ਆਉਂਦੇ ਨੇ, ਪਰ ਹਵਾ ਹੈ ਇੱਥੇ, ਦੇਖੋ ਤੁਸੀਂ ਚੱਲ ਰਹੀ ਹੈ ਸਾਰੇ ਕਿਤੇ।
ਆਵਾਜ਼ ਬਹੁਤ ਆ ਰਹੀ ਸੀ।
ਔਰ ਵਿੰਡ ਮਿਲ ਤਾਂ ਤਕਰੀਬਨ ਹਰ ਪਿੰਡ 'ਚ ਹੈਗੇ ਨੇ ਔਰ ਪਾਡਨਰਡੋਰਫ ਦੇ ਆਲੇ ਦੁਆਲੇ ਤਾਂ ਕਾਫੀ ਜ਼ਿਆਦਾ ਨੇ। ਔਰ ਕਿਸੇ ਵੀ ਪਾਸੇ ਨੂੰ ਜਾਓਗੇ, ਤੁਹਾਨੂੰ ਵਿੰਡ ਮਿਲ ਜ਼ਰੂਰ ਵੇਖਣ ਨੂੰ ਮਿਲਣਗੇ ਇੱਥੇ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰ ਵੱਲ ਨੂੰ ਵਾਪਸ। ਤੇ ਹੁਣ ਟਾਈਮ ਹੋ ਗਿਆ ਹੈ ਤਕਰੀਬਨ ਆਪਣੇ ਕੋਲੇ ਇੱਥੇ ਸਾਢੇ ਤਿੰਨ ਵੱਜ ਗਏ ਆ ਤੇ ਹੁਣ ਆਪਾਂ ਚੱਲਦੇ ਹਾਂ ਵਾਪਸ।
ਤੇ ਗੱਬੂ ਗੋਸ਼ੇ ਤੋੜਦੇ ਇੱਕ।
ਹੁਣ ਜੋਤ ਨੂਰਾਂ ਦਾ ਮੈਂ ਗੱਭੂ ਗੋਸ਼ੇ ਤੋੜਨੇ ਆ, ਹਥਿਆਰ ਅਸੀਂ ਫੜ ਲਏ ਆ ਤੇ ਹੁਣ ਜਾਂਦੇ ਹੋਏ ਤੁਹਾਨੂੰ ਇੱਕ ਵਾਰੀ ਵਿਖਾਉਣੇ ਆ ਗੱਭੂ ਗੋਸ਼ੇ। ਤੇ ਇਹ ਆਪਣਾ ਪਹਿਲਾ ਬਲੌਗ ਹੈ ਤੇ ਸਾਡੇ ਚੈਨਲ ਦਾ ਨਾਂ ਹੈ Sidhu vlogz। ਸਾਡੇ ਚੈਨਲ ਦਾ ਨਾਂ ਹੈ Sidhu vlogz ਤੇ ਤੁਹਾਨੂੰ ਮਿਲਣਗੇ ਸਾਡੇ ਇੱਥੋਂ ਜਰਮਨੀ ਦੀਆਂ ਵੀਡੀਓ। ਤੇ ਤੁਸੀਂ ਤੁਹਾਨੂੰ ਚੰਗਾ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਕਰਨਾ।
ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ।
ਤੁਹਾਨੂੰ ਅਸੀਂ ਜਰਮਨੀ ਦੇ ਬਾਰੇ ਹੋਰ ਚੀਜ਼ਾਂ ਇੱਥੋਂ ਬਾਰੇ ਵਿਖਾਉਂਦੇ ਰਵਾਂਗੇ, ਇੱਥੋਂ ਬਾਰੇ, ਇੱਥੋਂ ਦੇ ਹਾਲ ਚਾਲ ਬਾਰੇ ਦੱਸਦੇ ਰਹਾਂਗੇ, ਇੱਥੋਂ ਦੇ ਕੀ ਹਾਲ ਚਾਲ, ਕਿੱਦਾਂ ਦਾ ਮਾਹੌਲ ਚਾਲ ਬਣਦਾ ਰਹਿੰਦਾ। ਔਰ ਦੇਖੋ,
ਆ ਫੇਰ ਆ ਗਿਆ ਨਾਸ਼ਪਤੀ ਦਾ ਪੇੜ।
ਧੰਨਵਾਦ ਤੁਹਾਡਾ ਔਰ ਆਪਣਾ ਪਿਆਰ ਬਣਾਇਓ ਤਾਂ ਕਿ ਅਸੀਂ ਇੱਥੋਂ ਦੇ ਕੰਟੈਕਟ ਹੋਰ ਤੁਹਾਨੂੰ ਦਿੰਦੇ ਰਹੀਏ, ਇੱਥੋਂ ਬਾਰੇ ਹੋਰ ਜਾਣਕਾਰੀਆਂ ਦਿੰਦੇ ਰਹੀਏ।
ਉਹ ਰਹਿ ਗਿਆ।
ਤੇ ਹੁਣ ਚਲੋ ਜੀ, ਅਸੀਂ ਚੱਲਦੇ ਹਾਂ ਤੇ ਹੁਣ ਇੱਕ ਵਾਰੀ ਤੁਹਾਨੂੰ ਵਿਖਾਉਣੇ ਆ ਜੋਤ ਨੂਰ ਗੱਭੂ ਗੋਸ਼ੇ ਤੋੜਨ ਦੀ ਤਿਆਰੀ 'ਚ ਆ। ਉਸ ਤੋਂ ਬਾਅਦ ਲਓ ਜੀ, ਇਹ ਆ ਗਿਆ ਹੁਣ ਆਪਣੇ ਪਿੰਡ ਵਾਲਾ ਬੋਰਡ ਵਾਪਸੀ ਦਾ ਤੇ ਹੁਣ ਆਪਾਂ ਚੱਲਦੇ ਹਾਂ ਵਾਪਸ ਨੂੰ।
ਲਾਣ
ਇੱਥੇ ਅਜੇ ਵੀ ਸਾਈਕਲ ਬਹੁਤ ਜ਼ਿਆਦਾ ਯੂਜ਼ ਕੀਤੇ ਜਾਂਦੇ ਆ। ਇੱਥੇ ਜ਼ਿਆਦਾਤਰ ਸਾਈਕਲ ਔਰ ਟ੍ਰੇਨ ਔਰ ਬੱਸਾਂ ਦੀ ਆਵਾਜਾਈ ਬਹੁਤ ਜ਼ਿਆਦਾ ਹੈ।
ਦਾ
ਪਬਲਿਕ ਟਰਾਂਸਪੋਰਟ ਨੂੰ ਬਹੁਤ ਯੂਜ਼ ਪ੍ਰੈਫਰ ਕਰਦੇ ਇੱਥੋਂ ਦੇ ਲੋਕ ਔਰ ਸਾਈਕਲ ਤਾਂ ਬਹੁਤ ਜ਼ਿਆਦਾ ਚੱਲਦਾ ਇੱਥੇ।
ਉਹ ਆ ਗਏ ਭਾਈ,
ਬੈਟਰੀ ਵਾਲਾ ਸਾਈਕਲ, ਪੈਡਲਾਂ ਔਰ ਕਾਫੀ ਏਜ ਵਾਲੇ ਬਜ਼ੁਰਗ ਜਿਹੜੇ ਆ, ਉਹ ਵੀ ਸਾਈਕਲ ਨੂੰ ਪ੍ਰੈਫਰ ਕਰਦੇ ਆ।
ਮਤਲਬ ਕਿ ਬਜ਼ੁਰਗ ਤੋਂ ਬਜ਼ੁਰਗ ਲੋਕ ਨੇ।
ਇੱਥੇ ਜ਼ਿਆਦਾਤਰ ਸਾਈਕਲ ਬਹੁਤ ਜ਼ਿਆਦਾ ਯੂਜ਼ ਹੁੰਦਾ।
ਹਾਂ, ਫੁੱਟਬਾਲ ਮੈਚ ਲੱਗਾ ਹੋਇਆ ਸੀ। B M W.
ਇਹ ਆ ਗਏ ਨੇ ਹੁਣ ਆਪਣਾ ਪਿੰਡ ਏਰੀਆ। ਇਹ ਜਾਂਦਾ ਦੂਜੇ ਪਿੰਡ ਨੂੰ ਰਾਹ।
ਪਿੰਡ ਨੂੰ ਰੱਖਿਆ ਵੀ ਹੈ। ਇਹ ਜਾਂਦਾ ਇੱਧਰੋਂ ਫੁੱਟਬਾਲ ਨੂੰ, ਫੁੱਟਬਾਲ ਦੇ ਸਟੇਡੀਅਮ ਨੂੰ।
ਤੇ ਲਓ ਜੀ, ਜੋਤ ਨੂੰ ਜਾਂਦੇ ਜਾਂਦੇ ਲੱਭ ਗਏ ਰਾਹ 'ਚ ਲੂਚੇ
ਭਰਿਆ ਹੋਇਆ। ਆਹ ਡਿੱਗ ਪਿਆ।
ਗੱਬੂ ਜੋਸ਼ਿਆਂ ਤੋਂ।
ਠੀਕ। Um Thanks for watching guys. ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਚੈਨਲ ਵੀਡੀਓ ਵਧੀਆ ਲੱਗੀ ਤੇ ਚੈਨਲ Like, share, coment ਜ਼ਰੂਰ ਕਰਿਆ ਜੇ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। Thanks for watching.
Subscribe the YouTube channel, Sidhu Vlogs.